ਪੰਜਾਬ ਦੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੀ ਮੰਗ ਅੱਗੇ ਆਖਿਰਕਾਰ ਪੰਜਾਬ ਸਰਕਾਰ ਝੁਕ ਹੀ ਗਈ ਤੇ ਮਿਲ ਗਈ ਪੰਜਾਬ ਦੇ ਵਪਾਰੀਆਂ ਨੂੰ ਸਟਾਕ ਤੇ ਐਡਵਾਂਸ ਟੈਕਸ ਤੋਂ ਵੱਡੀ ਰਾਹਤ। ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਸਟਾਕ ਤੇ ਐਡਵਾਂਸ ਟੈਕਸ ਨੂੰ ਵਾਪਸ ਲੈਣ ਦੇ ਹੁਕਮ ਜਾਰੀ ਕੀਤੇ ਨੇ, ਜਿਸ ਨਾਲ ਪੰਜਾਬ ਦੇ ਵਪਾਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਪੰਜਾਬ ਕੈਬਨਿਟ ਦੀ ਹੋਣ ਵਾਲੀ ਅਗਲੀ ਬੈਠਕ ਵਿੱਚ ਇਸ ਬਿੱਲ ਸੰਬੰਧੀ ਮਤਾ ਪਾਸ ਕੀਤਾ ਜਾਵੇਗਾ। ਦੋ ਹਜ਼ਾਰ ਪੰਜ ਦੇ ਪੰਜਾਬ ਵੈਟ ਐਕਟ ਤਹਿਤ ਲਾਗੂ ਕੀਤਾ ਗਿਆ ਸੀ ਇਸ ਟੈਕਸ ਨੂੰ ਅਤੇ ਇਸ ਨੂੰ ਹੁਣ ਖਤਮ ਕਰ ਦਿੱਤਾ ਜਾਵੇਗਾ। ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਵੱਲੋਂ ਕੁਝ ਦਿਨ ਪਹਿਲਾਂ ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਟੈਕਸ ਨੂੰ ਵਾਪਸ ਲੈਣ ਦੀ ਚੇਤਾਵਨੀ ਵੀ ਦਿੱਤੀ ਗਈ ਸੀ। ਅਨਿਲ ਜੋਸ਼ੀ ਦਾ ਕਹਿਣਾ ਹੈ ਕਿ ਉਹ ਹੋਰ ਵੀ ਪੰਜਾਬ ਦੀਆਂ ਸਮੱਸਿਆਵਾਂ ਨੂੰ ਜਲਦ ਹੱਲ ਕਰਵਾਉਣ ਦੀ ਕੋਸ਼ਿਸ਼ ਕਰਨਗੇ।
ਸਾਡੇ ਪ੍ਰੈਸ਼ਰ 'ਚ ਨਹੀਂ, ਨਾ ਸਾਡੇ ਦਬਾਅ ਦੇ ਵਿੱਚ। ਅਸੀਂ ਵੀ ਸਰਕਾਰ 'ਚ ਹਾਂ, ਸਰਕਾਰ ਦਾ ਹਿੱਸਾ ਵਾਂ। ਦਬਾਅ ਲੋਕਾਂ ਦਾ ਸੀ, ਪ੍ਰੈਸ਼ਰ ਲੋਕਾਂ ਦਾ ਸੀ, ਵਪਾਰੀਆਂ ਦਾ ਸੀ। ਤੇ ਹਾਂ, ਜਿਹੜੀ ਚੀਜ਼ ਸਾਡੇ ਗਲੇ ਨਹੀਂ ਉਤਰਦੀ, ਅਸੀਂ ਵਪਾਰੀਆਂ ਨੂੰ ਸਮਝਾਈਏ ਤੇ ਉਹ ਗੱਲ ਬਣਦੀ ਨਹੀਂ ਕਿ ਜਿਹੜੀ ਚੀਜ਼ ਵਿਕਦੀ ਆ, ਜਿਹਦਾ ਬਿੱਲ ਕੱਟਿਆ ਜਾਂਦਾ, ਉਹਦੇ ਤੇ ਟੈਕਸ ਪੇ ਵਪਾਰੀ ਕਰਦਾ, ਉਹਦੀ ਰਿਟਰਨ ਭਰੀ ਜਾਂਦੀ ਆ। ਪਰ ਜੋ ਬਚਿਆ ਸਟਾਕ ਆ, ਜੋ ਦੁਕਾਨ ਦੇ ਵਿੱਚ ਮਾਲ ਪਿਆ ਵਾ, ਵਿਕਿਆ ਨਹੀਂ ਹਾਲੇ, ਜੋ ਇੰਡਸਟਰੀ 'ਚ ਮਾਲ ਪਿਆ ਵਿਕਿਆ ਨਹੀਂ, ਉਹਦੇ ਉੱਤੇ ਐਡਵਾਂਸ ਹੀ ਟੈਕਸ ਦੇ ਦਿੱਤਾ ਜਾਵੇ ਵਿਕਣ ਤੋਂ ਪਹਿਲਾਂ ਹੀ, ਇਹ ਠੀਕ ਨਹੀਂ ਸੀ ਲੱਗਦਾ। ਅੱਜ ਰਜਿਸਟਰੀਆਂ ਰੁਕੀਆਂ, ਅੱਜ ਮੀਟਰ ਲੱਗਣੇ ਰੁਕੇ ਆ, ਲੋਡ ਵਧਾਉਣੇ ਰੁਕੇ ਆ, ਬਿਜਲੀ ਦੇ ਕਨੈਕਸ਼ਨ ਰੁਕੇ ਆ। ਤੇ ਜਦੋਂ ਲੋਕਾਂ ਨੂੰ ਇਹ ਮੁਸ਼ਕਲਾਂ ਆਉਂਦੀਆਂ ਵਾ, ਉਦੋਂ ਉਹਨਾਂ ਦੀ ਜ਼ਰੂਰਤ ਆ ਕਿ ਅਸੀਂ ਉਹ ਸਾਡੇ ਕੋਲ ਸਾਨੂੰ ਮਿਲਦੇ ਆ। ਅਸੀਂ ਨੁਮਾਇੰਦੇ ਆ ਉਹਨਾਂ ਦੇ, ਅਸੀਂ ਉਹਨਾਂ ਦੀ ਆਵਾਜ਼ ਪਹੁੰਚਾਉਣ ਵਾਸਤੇ ਸਰਕਾਰ 'ਚ ਬੈਠੇ ਆ ਕਿ ਉਹਨਾਂ ਨੂੰ ਰਾਹਤ ਦਈਏ। ਮਾਨਯ ਸ਼ਾਂਤਾ ਜੀ ਨੇ, ਸੀਐਮ ਸਾਹਿਬ ਨੇ ਸ਼ਾਂਤਾ ਜੀ ਨਾਲ ਗੱਲ ਕੀਤੀ ਤੇ ਸਾਰੀ ਪਾਰਟੀ ਨੇ, ਮਤਲਬ ਇਹ ਜਿਹੜਾ ਫੈਸਲਾ ਵੀ ਪਹਿਲਾ ਜਿਹੜਾ ਵਾ ਰੋਲ ਬੈਕ ਵਾਲਾ, ਉਹ ਪਾਰਟੀ ਨੇ ਫੈਸਲਾ ਲਿਆ, ਸਟੈਂਡ ਲਿਆ ਤੇ ਉਹ ਹੋਇਆ।